ਜੱਸਾ ਸਿੰਘ ਦਾ ਜਨਮ ਤਿੰਨ ਮਈ ਇੱਕ ਹਜ਼ਾਰ ਸੱਤ ਸੌ ਅਠਾਰਾਂ ਨੂੰ Lahore ਦੇ ਨੇੜੇ ਆਲੂ ਪਿੰਡ ਵਿੱਚ ਹੋਇਆ ਸੀ। ਕਲਾਲ ਜਾਤੀ ਤੋਂ ਆਏ ਉਹਨਾਂ ਦੇ ਪਰਿਵਾਰ ਨੇ, ਜੋ ਕਦੇ ਸ਼ਰਾਬ ਬਣਾਉਣ ਵਾਲੇ ਸਨ, ਸਿੱਖ ਧਰਮ ਦੀ ਸਮਾਨਤਾਵਾਦੀ ਭਾਵਨਾ ਨੂੰ ਅਪਣਾ ਲਿਆ ਸੀ। ਹੁਣ ਉਹਨਾਂ ਨੇ ਆਪਣੇ ਵਿਸ਼ਵਾਸ ਦੀ ਰੱਖਿਆ ਲਈ ਹਥਿਆਰ ਚੁੱਕੇ। ਉਹਨਾਂ ਦੇ ਪਿਤਾ ਬਦਰ ਸਿੰਘ ਇੱਕ ਸ਼ਰਧਾਲੂ ਸਿੱਖ ਸਨ, ਪਰ ਜੱਸਾ ਦੇ ਜੀਵਨ ਦੇ ਸ਼ੁਰੂ ਵਿੱਚ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਮਾਂ ਡੂੰਘੀ ਅਧਿਆਤਮਿਕ ਅਤੇ ਉਹਨਾਂ ਦੀ ਕਿਸਮਤ ਨੂੰ ਆਕਾਰ ਦੇਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਏਗੀ। ਇੱਕ ਯੁੱਗ ਵਿੱਚ ਜਦੋਂ ਮੁਗਲ ਜ਼ੁਲਮ ਨੇ ਸਿੱਖਾਂ ਨੂੰ ਜੰਗਲਾਂ ਅਤੇ ਪਹਾੜਾਂ ਵਿੱਚ ਜਾਣ ਲਈ ਮਜਬੂਰ ਕੀਤਾ, ਜੱਸਾ ਸਿੰਘ ਦਾ ਬਚਪਨ ਆਮ ਤੋਂ ਬਹੁਤ ਦੂਰ ਸੀ। ਉਹਨਾਂ ਦੀਆਂ ਲੋਰੀਆਂ ਮਹਾਨ ਯੋਧਾ ਸੰਤ ਗੁਰੂ ਗੋਬਿੰਦ ਸਿੰਘ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਕਹਾਣੀਆਂ ਸਨ, ਜੋ ਸ਼ਹੀਦ ਹੋ ਗਏ ਪਰ ਕਦੇ ਟੁੱਟੇ ਨਹੀਂ। ਵਿਧਵਾ ਅਤੇ ਦ੍ਰਿੜ ਜੱਸਾ ਸਿੰਘ ਦੀ ਮਾਂ ਆਪਣੇ ਪੁੱਤਰ ਨੂੰ Delhi ਲੈ ਗਈ, ਜਿੱਥੇ ਉਹ ਗੁਰੂ ਗੋਬਿੰਦ ਸਿੰਘ ਦੀ ਵਿਧਵਾ ਮਾਤਾ ਸੁੰਦਰੀ ਦੀ ਅਗਵਾਈ ਹੇਠ ਆਇਆ। ਉੱਥੇ ਜੱਸਾ ਸਿੰਘ ਨੇ ਸਥਾਨਕ ਸੰਗਤਾਂ ਵਿੱਚ ਗੁਰਬਾਣੀ ਗਾਈ। ਉਸ ਦੀ ਆਵਾਜ਼ ਵਿੱਚ ਬ੍ਰਹਮ ਸਪਸ਼ਟਤਾ ਸੀ ਅਤੇ ਬਚਪਨ ਵਿੱਚ ਵੀ ਉਹ ਸ਼ਾਂਤ ਬੁੱਧੀ ਫੈਲਾਉਂਦਾ ਸੀ। ਮਾਤਾ ਸੁੰਦਰੀ ਨੇ ਉਸ ਵਿੱਚ ਸੰਭਾਵਨਾ ਦੇਖੀ, ਸਿਰਫ ਇੱਕ ਕੀਰਤਨੀ ਵਜੋਂ ਨਹੀਂ, ਸਗੋਂ ਇੱਕ ਨੇਤਾ ਵਜੋਂ ਜੋ ਇੱਕ ਦਿਨ ਪੰਥ ਨੂੰ ਹੁਕਮ ਦੇ ਸਕਦਾ ਸੀ। ਉਸਨੇ ਸਿੱਖ ਗ੍ਰੰਥਾਂ ਅਤੇ ਜੰਗੀ ਅਨੁਸ਼ਾਸਨਾਂ ਵਿੱਚ ਸਿਖਲਾਈ ਲਈ। ਉਸ ਦੀ ਕਿਸਮਤ ਉਦੋਂ ਬਦਲ ਗਈ ਜਦੋਂ ਉਹ ਉੱਭਰ ਰਹੇ ਦਲ ਖਾਲਸਾ ਦੇ ਆਗੂ ਨਵਾਬ ਕਪੂਰ ਸਿੰਘ ਨੂੰ ਮਿਲਿਆ, ਕੇਂਦਰੀ ਸਿੱਖ ਲੜਾਕੂ ਸ਼ਕਤੀ। ਮੁੰਡੇ ਦੀ ਹਿੰਮਤ ਅਤੇ ਨਿਮਰਤਾ ਤੋਂ ਪ੍ਰਭਾਵਿਤ ਹੋ ਕੇ ਨਵਾਬ ਕਪੂਰ ਸਿੰਘ ਨੇ ਜੱਸਾ ਸਿੰਘ ਨੂੰ ਆਪਣੇ ਦਲ ਖਾਲਸਾ ਵਿੱਚ ਲੈ ਲਿਆ। ਕਪੂਰ ਸਿੰਘ ਦੇ ਅਧੀਨ ਉਸਨੇ ਗੁਰੀਲਾ ਯੁੱਧ, ਰਾਜਨੀਤਿਕ ਰਣਨੀਤੀ ਅਤੇ ਸਭ ਤੋਂ ਵੱਧ ਮੀਰੀ ਪੀਰੀ ਦੀ ਧਾਰਨਾ, ਅਸਥਾਈ ਸ਼ਕਤੀ ਅਤੇ ਅਧਿਆਤਮਿਕ ਕਿਰਪਾ ਦਾ ਸੰਤੁਲਨ ਸਿੱਖਿਆ। ਇਹ ਦਵੈਤ ਉਸ ਦੀ ਭਵਿੱਖ ਦੀ ਲੀਡਰਸ਼ਿਪ ਨੂੰ ਪਰਿਭਾਸ਼ਿਤ ਕਰੇਗਾ। ਜਿਵੇਂ ਹੀ ਮੁਗਲਾਂ ਨੇ ਸਿੱਖਾਂ ਦਾ ਸ਼ਿਕਾਰ ਕੀਤਾ ਅਤੇ ਜਨਤਕ ਚੌਕਾਂ ਵਿੱਚ ਆਪਣੇ ਸਿਰ ਲਟਕਾਏ, ਦਲ ਖਾਲਸਾ ਨੇ ਬਾਰਾਂ ਮਿਸਲਾਂ ਫੌਜੀ ਭਾਈਚਾਰਿਆਂ ਨੂੰ ਸੰਗਠਿਤ ਕਰਨਾ ਸ਼ੁਰੂ ਕਰ ਦਿੱਤਾ, ਜੋ ਸਿੱਖ ਵਿਰੋਧ ਦੀ ਰੀੜ੍ਹ ਦੀ ਹੱਡੀ ਬਣਨਗੇ। ਜੱਸਾ ਸਿੰਘ ਜਲਦੀ ਹੀ ਉੱਚੇ ਦਰਜਿਆਂ ਵਿੱਚ ਉੱਭਰਿਆ, ਆਪਣੇ ਜਨਮ ਲਈ ਨਹੀਂ ਸਗੋਂ ਆਪਣੀ ਬਹਾਦਰੀ, ਸਿਆਣਪ ਅਤੇ ਅਟੁੱਟ ਵਿਸ਼ਵਾਸ ਲਈ ਸਤਿਕਾਰ ਪ੍ਰਾਪਤ ਕੀਤਾ। ਇੱਕ ਹਜ਼ਾਰ ਸੱਤ ਸੌ ਅੜਤਾਲੀ ਵਿੱਚ ਅੰਮ੍ਰਿਤਸਰ ਵਿੱਚ ਹੋਏ ਸਰਬੱਤ ਖਾਲਸਾ ਵਿੱਚ ਸਿੱਖ ਭਾਈਚਾਰੇ ਨੇ ਜੱਸਾ ਸਿੰਘ ਨੂੰ ਦਲ ਖਾਲਸਾ ਦਾ ਕਮਾਂਡਰ ਇਨ ਚੀਫ ਚੁਣਿਆ। ਇਸ ਨਾਲ ਉਹ ਸਿੱਖ ਕੌਮ ਦਾ ਅਸਲ ਆਗੂ ਬਣ ਗਿਆ। ਉਹ ਸਿਰਫ ਤੀਹ ਸਾਲ ਦਾ ਸੀ। ਉਸਨੇ ਸੁਲਤਾਨ-ਉਲ-ਕੌਮ, ਕੌਮ ਦਾ ਰਾਜਾ, ਸਨਮਾਨਯੋਗ ਉਪਾਧੀ ਪ੍ਰਾਪਤ ਕੀਤੀ।
ਉਹ ਰਵਾਇਤੀ ਅਰਥਾਂ ਵਿੱਚ ਰਾਜਾ ਨਹੀਂ ਸੀ, ਸਗੋਂ ਉਸ ਨੂੰ ਖਾਲਸਾ ਦੁਆਰਾ ਚੁਣਿਆ ਗਿਆ ਸੀ, ਉਸ ਦੀ ਭੂਮਿਕਾ ਵਿੱਚ ਪੈਦਾ ਨਹੀਂ ਹੋਇਆ ਸੀ। ਉਸ ਦਾ ਅਧਿਕਾਰ ਸਹਿਮਤੀ ਤੋਂ ਪੈਦਾ ਹੋਇਆ ਸੀ, ਜਿੱਤ ਤੋਂ ਨਹੀਂ। ਇਹ ਸਿਧਾਂਤ ਨਿਆਂ ਅਤੇ ਸ਼ਾਸਨ ਪ੍ਰਤੀ ਖਾਲਸਾ ਦੇ ਪਹੁੰਚ ਨੂੰ ਆਕਾਰ ਦੇਵੇਗਾ। ਇੱਕ ਹਜ਼ਾਰ ਸੱਤ ਸੌ ਅੜਤਾਲੀ ਤੋਂ ਇੱਕ ਹਜ਼ਾਰ ਸੱਤ ਸੌ ਸੱਠ ਤੱਕ ਜੱਸਾ ਸਿੰਘ ਨੇ ਮੁਗਲ ਗਵਰਨਰਾਂ, ਅਫਗਾਨ ਤਾੜਵੀਆਂ ਅਤੇ ਭ੍ਰਿਸ਼ਟ ਰਾਜਪਾਲਾਂ ਵਿਰੁੱਧ ਦਲੇਰਾਨਾ ਹਮਲੇ ਕੀਤੇ। ਉਸਨੇ ਹਿੱਟ ਐਂਡ ਰਨ ਰਣਨੀਤੀਆਂ, ਰਾਤ ਦੇ ਛਾਪੇ ਅਤੇ ਮਨੋਵਿਗਿਆਨਕ ਯੁੱਧ ਦੀ ਵਰਤੋਂ ਕੀਤੀ। ਉਸ ਦੇ ਆਦਮੀ ਤੇਜ਼ ਘੋੜਿਆਂ ਤੇ ਸਵਾਰ ਅਤੇ ਕਿਰਪਾਨਾਂ ਨਾਲ ਲੈਸ ਗਰਜ ਵਾਂਗ ਹਮਲਾ ਕਰਦੇ ਸਨ ਅਤੇ ਹਵਾ ਵਾਂਗ ਅਲੋਪ ਹੋ ਜਾਂਦੇ ਸਨ। ਜਦੋਂ ਅਫਗਾਨ ਯੋਧਾ ਅਹਿਮਦ ਸ਼ਾਹ ਅਬਦਾਲੀ ਨੇ ਇੱਕ ਹਜ਼ਾਰ ਸੱਤ ਸੌ ਸੰਤਾਲੀ ਘਟਾਓ ਇੱਕ ਹਜ਼ਾਰ ਸੱਤ ਸੌ ਸਤਾਹਠ ਦੇ ਵਿਚਕਾਰ ਕਈ ਵਾਰ ਪੰਜਾਬ ਤੇ ਹਮਲਾ ਕੀਤਾ, ਤਾਂ ਜੱਸਾ ਸਿੰਘ ਅਤੇ ਦਲ ਖਾਲਸਾ ਨੇ ਡਰਨ ਤੋਂ ਇਨਕਾਰ ਕਰ ਦਿੱਤਾ। ਇੱਕ ਹਜ਼ਾਰ ਸੱਤ ਸੌ ਸਤਵੰਜਾ ਵਿੱਚ ਅਬਦਾਲੀ ਦੁਆਰਾ ਅਫਗਾਨਿਸਤਾਨ ਵਿੱਚ ਵਿਕਰੀ ਲਈ ਹਜ਼ਾਰਾਂ ਹਿੰਦੂ ਅਤੇ ਸਿੱਖ ਔਰਤਾਂ ਅਤੇ ਬੱਚਿਆਂ ਨੂੰ ਫੜਨ ਤੋਂ ਬਾਅਦ ਜੱਸਾ ਸਿੰਘ ਅਤੇ ਉਸ ਦੇ ਆਦਮੀਆਂ ਨੇ ਕਾਫਲੇ ਨੂੰ ਰੋਕਿਆ, ਬੰਦੀਆਂ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਵਾਪਸ ਲੈ ਗਏ। ਇਸ ਨੇ ਉਸ ਨੂੰ ਨਾ ਸਿਰਫ ਸਿੱਖਾਂ ਲਈ, ਸਗੋਂ ਸਾਰੇ ਦਬੇ ਕੁਚਲੇ ਭਾਰਤੀਆਂ ਲਈ ਇੱਕ ਨਾਇਕ ਬਣਾ ਦਿੱਤਾ। ਇੱਕ ਹਜ਼ਾਰ ਸੱਤ ਸੌ ਅਠਵੰਜਾ ਵਿੱਚ ਸਿੱਖਾਂ ਦੀ ਅਧਿਆਤਮਿਕ ਰਾਜਧਾਨੀ ਅੰਮ੍ਰਿਤਸਰ ਦਾ ਪਵਿੱਤਰ ਸ਼ਹਿਰ ਅਫਗਾਨ ਫੌਜਾਂ ਦੇ ਕਬਜ਼ੇ ਵਿੱਚ ਸੀ। ਜੱਸਾ ਸਿੰਘ ਨੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਅਤੇ ਵਾਰ-ਵਾਰ ਬੇਅਦਬੀ ਤੋਂ ਬਾਅਦ ਇਸ ਨੂੰ ਦੁਬਾਰਾ ਬਣਾਉਣ ਲਈ ਇੱਕ ਮੁਹਿੰਮ ਦੀ ਅਗਵਾਈ ਕੀਤੀ। ਜਦੋਂ ਦੁਸ਼ਮਣਾਂ ਨੇ ਪਵਿੱਤਰ ਸਰੋਵਰ ਨੂੰ ਸ਼ਹੀਦਾਂ ਦੇ ਖੂਨ ਨਾਲ ਭਰ ਦਿੱਤਾ, ਤਾਂ ਜੱਸਾ ਸਿੰਘ ਨੇ ਨਿੱਜੀ ਤੌਰ ਤੇ ਇਸ ਨੂੰ ਸਾਫ਼ ਕਰਨ ਵਿੱਚ ਮਦਦ ਕੀਤੀ। ਉਸਨੇ ਇੱਕ ਕੜਾਹੀ ਚੁੱਕੀ ਅਤੇ ਲੰਗਰ ਸੇਵਾ ਵਿੱਚ ਸ਼ਾਮਲ ਹੋਇਆ। ਖਾਲਸੇ ਨੇ ਸਿਰਫ ਆਪਣੀ ਜ਼ਮੀਨ ਹੀ ਨਹੀਂ ਮੁੜ ਪ੍ਰਾਪਤ ਕੀਤੀ, ਉਹਨਾਂ ਨੇ ਆਪਣੀ ਆਤਮਾ ਨੂੰ ਮੁੜ ਪ੍ਰਾਪਤ ਕੀਤਾ। ਇੱਕ ਹਜ਼ਾਰ ਸੱਤ ਸੌ ਇਕਾਹਠ ਵਿੱਚ ਪਾਣੀਪਤ ਤੇ ਅਬਦਾਲੀ ਦੇ ਬੇਰਹਿਮ ਹਮਲੇ ਤੋਂ ਬਾਅਦ ਉੱਤਰੀ ਭਾਰਤ ਵਿੱਚ ਹਫੜਾ ਦਫੜੀ ਮਚ ਗਈ, ਪਰ ਸਿੱਖ ਹੋਰ ਮਜ਼ਬੂਤ ਹੋ ਗਏ। ਉਸੇ ਸਾਲ ਜੱਸਾ ਸਿੰਘ ਨੇ ਪੰਜਾਬ ਦੀ ਇਤਿਹਾਸਕ ਮੁਗਲ ਰਾਜਧਾਨੀ ਲਾਹੌਰ ਤੇ ਕਬਜ਼ਾ ਕਰਨ ਲਈ ਖਾਲਸਾ ਦੀ ਅਗਵਾਈ ਕੀਤੀ। ਇਸ ਪਲ ਨੂੰ ਯਾਦ ਕਰਨ ਲਈ ਸਿੱਖਾਂ ਨੇ ਨਾਨਕਸ਼ਾਹੀ ਸਿੱਕਾ ਜਾਰੀ ਕੀਤਾ, ਜਿਸ ਤੇ ਲਿਖਿਆ ਸੀ, ਦੇਗ ਤੇਗ ਫਤਿਹ। ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਤਲਵਾਰ ਅਤੇ ਕੇਤਲੀ, ਦਾਨ ਅਤੇ ਸ਼ਕਤੀ ਦੀ ਜਿੱਤ। ਇਹ ਸਿਰਫ ਮੁੰਦਰਾ ਨਹੀਂ ਸੀ, ਇੱਕ ਪ੍ਰਭੂਸੱਤਾ ਦਾ ਐਲਾਨ ਸੀ, ਸਿੱਖ ਆਦਰਸ਼ਾਂ ਦਾ ਜੋ ਸ਼ਾਸਨ ਨੂੰ ਨਿਰਦੇਸ਼ਿਤ ਕਰਦੇ ਸਨ।
ਇੱਕ ਹਜ਼ਾਰ ਸੱਤ ਸੌ ਤਿਰਾਸੀ ਵਿੱਚ ਜੱਸਾ ਸਿੰਘ ਨੇ ਆਪਣੇ ਕਰੀਅਰ ਦੀ ਸਭ ਤੋਂ ਵੱਡੀ ਜਿੱਤ ਦੀ ਅਗਵਾਈ ਕੀਤੀ। ਬਾਬਾ ਬਘੇਲ ਸਿੰਘ ਅਤੇ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਲ ਉਸ ਨੇ ਦਿੱਲੀ ਵੱਲ ਮਾਰਚ ਕੀਤਾ। ਮੁਗਲ ਤਖਤ ਕਮਜ਼ੋਰ ਅਤੇ ਪ੍ਰਤੀਕਾਤਮਕ ਸੀ ਅਤੇ ਖਾਲਸਾ ਹੁਣ ਸਾਮਰਾਜ ਦੇ ਦਰਵਾਜ਼ਿਆਂ ਤੇ ਖੜ੍ਹਾ ਸੀ। ਗਿਆਰਾਂ ਮਾਰਚ ਇੱਕ ਹਜ਼ਾਰ ਸੱਤ ਸੌ ਤਿਰਾਸੀ ਨੂੰ ਸਦੀਆਂ ਤੋਂ ਮੁਗਲਾਂ ਦੀ ਗੱਦੀ ਲਾਲ ਕਿਲੇ ਉੱਤੇ ਸਿੱਖ ਝੰਡੇ ਲਹਿਰਾਉਂਦੇ ਸਨ। ਇਤਿਹਾਸ ਵਿੱਚ ਪਹਿਲੀ ਵਾਰ ਸਿੱਖ ਪੰਥ ਸ਼ਾਹੀ ਰਾਜਧਾਨੀ ਉੱਤੇ ਖੜ੍ਹਾ ਸੀ, ਇਨਸਾਫ ਦੀ ਮੰਗ ਕਰਦਾ ਸੀ, ਸ਼ਕਤੀ ਦੀ ਨਹੀਂ। ਉਹ ਰਾਜ ਕਰਨ ਲਈ ਨਹੀਂ ਰਹੇ। ਇਸ ਦੀ ਬਜਾਏ ਜੱਸਾ ਸਿੰਘ ਨੇ ਦਿੱਲੀ ਵਿੱਚ ਗੁਰਦੁਆਰਿਆਂ ਦੀ ਉਸਾਰੀ ਦਾ ਹੁਕਮ ਦਿੱਤਾ, ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਨੂੰ ਦਰਸਾਉਂਦੇ ਹੋਏ ਗੁਰਦੁਆਰਾ ਸੀਸ ਗੰਜ ਸਾਹਿਬ ਵੀ ਸ਼ਾਮਲ ਸੀ। ਜਦੋਂ ਮੁਗਲ ਤਖਤ ਦੀ ਪੇਸ਼ਕਸ਼ ਕੀਤੀ ਗਈ ਤਾਂ ਜੱਸਾ ਸਿੰਘ ਨੇ ਇਨਕਾਰ ਕਰ ਦਿੱਤਾ। ਅਸੀਂ ਵੰਸ਼ ਦੁਆਰਾ ਸ਼ਾਸਕ ਨਹੀਂ ਹਾਂ, ਅਸੀਂ ਵਿਸ਼ਵਾਸ ਦੁਆਰਾ ਰਖਵਾਲੇ ਹਾਂ। ਦਿੱਲੀ ਮੁਹਿੰਮ ਤੋਂ ਪਹਿਲਾਂ ਜੱਸਾ ਸਿੰਘ ਨੇ ਇੱਕ ਹਜ਼ਾਰ ਸੱਤ ਸੌ ਬਹੱਤਰ ਵਿੱਚ ਕਪੂਰਥਲਾ ਰਿਆਸਤ ਦੀ ਸਥਾਪਨਾ ਕੀਤੀ। ਇਹ ਚੰਗੇ ਸ਼ਾਸਨ, ਧਾਰਮਿਕ ਸਹਿਣਸ਼ੀਲਤਾ ਅਤੇ ਫੌਜੀ ਤਾਕਤ ਦਾ ਇੱਕ ਚਾਨਣ ਮੁਨਾਰਾ ਬਣ ਗਿਆ। ਉਸ ਦੀ ਅਗਵਾਈ ਵਿੱਚ ਕਪੂਰਥਲਾ ਨਾ ਸਿਰਫ ਕਿਲਾਬੰਦ ਸੀ, ਸਗੋਂ ਇਸ ਦੇ ਲੋਕ ਖੁਸ਼ਹਾਲ ਹੋਏ। ਵਪਾਰ, ਕਲਾ ਅਤੇ ਖੇਤੀਬਾੜੀ ਵਧੀ ਫੁੱਲੀ। ਦਹਾਕਿਆਂ ਬਾਅਦ ਵੀ ਬ੍ਰਿਟਿਸ਼ ਦਬਾਅ ਹੇਠ ਇਹ ਸਿੱਖ ਤਾਕਤ ਦਾ ਇੱਕ ਮੁੱਖ ਹਿੱਸਾ ਬਣਿਆ ਰਿਹਾ। JassaSinghAhluwalia ਦਾ ਦੇਹਾਂਤ ਇੱਕ ਹਜ਼ਾਰ ਸੱਤ ਸੌ ਤਿਰਾਸੀ ਵਿੱਚ ਹੋਇਆ। ਉਸੇ ਸਾਲ ਦਿੱਲੀ ਦੀ ਜਿੱਤ ਹੋਈ। ਉਹ ਇੱਕ ਸਤਿਕਾਰਯੋਗ ਅਤੇ ਪਿਆਰੇ ਨੇਤਾ ਦੀ ਮੌਤ ਹੋ ਗਈ। ਪੂਰੇ ਪੰਜਾਬ ਵਿੱਚ ਸੋਗ ਮਨਾਇਆ ਗਿਆ। ਉਸਨੇ ਕਦੇ ਵੀ ਆਪਣੇ ਆਪ ਨੂੰ ਬਾਦਸ਼ਾਹ ਦਾ ਤਾਜ ਨਹੀਂ ਪਹਿਨਾਇਆ, ਕਦੇ ਵੀ ਆਪਣੇ ਲਈ ਮਹਿਲ ਨਹੀਂ ਬਣਾਇਆ ਅਤੇ ਕਦੇ ਵੀ ਉਹਨਾਂ ਤੇ ਜ਼ੁਲਮ ਨਹੀਂ ਕੀਤਾ ਜਿਨ੍ਹਾਂ ਨੂੰ ਉਸਨੇ ਹਰਾਇਆ ਸੀ। ਉਹ ਸਿਰਫ ਇੱਕ ਸੈਨਾਪਤੀ ਵਜੋਂ ਹੀ ਨਹੀਂ, ਸਗੋਂ ਸਿੱਖ ਏਕਤਾ, ਸਨਮਾਨ ਅਤੇ ਨਿਮਰਤਾ ਦੇ ਪ੍ਰਤੀਕ ਵਜੋਂ ਵੀ ਮਰਿਆ। ਉਸ ਦੀ ਵਿਰਾਸਤ ਨੂੰ ਹੋਰ ਆਗੂਆਂ ਨੇ ਅੱਗੇ ਵਧਾਇਆ, ਜਿਵੇਂ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਜੱਸਾ ਸਿੰਘ ਦੁਆਰਾ ਰੱਖੀ ਗਈ ਨੀਂਹ ਤੇ ਉਸਾਰੀ ਕੀਤੀ। ਅੱਜ ਵੀ ਸਦੀਆਂ ਬਾਅਦ JassaSinghAhluwalia ਦੀ ਵਿਰਾਸਤ ਅੰਮ੍ਰਿਤਸਰ, Lahore ਅਤੇ ਦਿੱਲੀ ਦੀਆਂ ਗਲੀਆਂ ਵਿੱਚ ਗੂੰਜਦੀ ਹੈ। ਹਰ ਵਾਰ ਜਦੋਂ ਨਿਸ਼ਾਨ ਸਾਹਿਬ ਗੁਰਦੁਆਰੇ ਉੱਤੇ ਉੱਡਦਾ ਹੈ, ਹਰ ਵਾਰ ਜਦੋਂ ਲੰਗਰ ਹਾਲ ਬਿਨਾਂ ਕਿਸੇ ਸਵਾਲ ਦੇ ਭੁੱਖਿਆਂ ਨੂੰ ਭੋਜਨ ਦਿੰਦਾ ਹੈ।
ਹਰ ਵਾਰ ਜਦੋਂ ਕੋਈ ਸਿੱਖ ਜ਼ੁਲਮ ਦੇ ਵਿਰੁੱਧ ਖੜਾ ਹੁੰਦਾ ਹੈ, ਸੁਲਤਾਨ-ਉਲ-ਕੌਮ ਦੀ ਭਾਵਨਾ ਜਿਉਂਦੀ ਰਹਿੰਦੀ ਹੈ। ਉਸਨੇ ਸਾਬਤ ਕੀਤਾ ਕਿ ਲੀਡਰਸ਼ਿਪ ਰਾਜ ਕਰਨ ਬਾਰੇ ਨਹੀਂ, ਸਗੋਂ ਫਰਜ਼ ਬਾਰੇ ਸੀ। ਸੇਵਾ ਕੀਤੇ ਜਾਣ ਬਾਰੇ ਨਹੀਂ, ਸਗੋਂ ਸੇਵਾ ਕਰਨ ਬਾਰੇ ਸੀ। ਡਰ ਨਾਲ ਰਾਜ ਕਰਨ ਬਾਰੇ ਨਹੀਂ, ਸਗੋਂ ਵਿਸ਼ਵਾਸ ਨਾਲ ਅਗਵਾਈ ਕਰਨ ਬਾਰੇ ਸੀ। ਜੱਸਾ ਸਿੰਘ ਆਹਲੂਵਾਲੀਆ ਨੇ ਪੱਥਰ ਦਾ ਸਾਮਰਾਜ ਨਹੀਂ ਬਣਾਇਆ, ਉਸਨੇ ਆਤਮਾ ਦਾ ਸਾਮਰਾਜ ਬਣਾਇਆ।
ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।